ਸਤਾਈ ਜੁਲਾਈ ਦਾ ਉਹ ਵਾਕਿਆ ਤੁਹਾਨੂੰ ਭਲੀ ਭਾਂਤ ਯਾਦ ਹੋਏਗਾ, ਜਦੋਂ ਦਿੱਲੀ ਦੇ ਕਰੋਲ ਬਾਗ ਦੇ ਉਹ ਰਜਿੰਦਰ ਨਗਰ ਇਲਾਕੇ ਦੇ ਵਿੱਚ ਇੱਕ ਜਿਹੜਾ ਇੰਸਟੀਚਿਊਟ ਹੈ, ਜਿਹਦੇ ਵਿੱਚ ਆਈ ਏ ਐਸ ਦੀ ਤਿਆਰੀ ਕਰਵਾਈ ਜਾਂਦੀ ਸੀ, ਭਾਰੀ ਬਾਰਿਸ਼ ਹੁੰਦੀ ਆ, ਬੇਸਮੈਂਟ 'ਚ ਪਾਣੀ ਭਰ ਜਾਂਦਾ, ਤਿੰਨ ਜਿਹੜੇ ਨੌਜਵਾਨ ਆ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਜਿਨ੍ਹਾਂ ਦੀ ਜਾਨ ਚਲੀ ਜਾਂਦੀ ਆ ਉਹਨਾਂ ਦੇ ਵਿੱਚ ਦੋ ਲੜਕੀਆਂ ਸੀ ਤੇ ਇੱਕ ਲੜਕਾ ਸੀਗਾ। ਇਹ ਤਿੰਨੇ ਜਾਣੇ ਆਪੋ ਆਪਣੇ ਘਰ ਛੱਡ ਕੇ ਉੱਥੇ ਤਿਆਰੀ ਕਰਨ ਆਏ ਹੋਏ ਸੀ ਵੀ ਯੂਪੀਐਸਸੀ ਦਾ ਐਗਜ਼ਾਮ ਕਲੀਅਰ ਕਰਾਂਗੇ ਤੇ ਸਾਡੇ ਚੰਗੇ ਨੰਬਰ ਆਉਣਗੇ ਤਾਂ ਅਸੀਂ ਵੱਡੇ ਅਹੁਦਿਆਂ ਤੇ ਉੱਤੇ ਪਹੁੰਚਾਂਗੇ। ਪਰ ਜਿੱਥੇ ਇਹਨਾਂ ਦੇ ਸੁਪਨੇ ਟੁੱਟੇ, ਉੱਥੇ ਇਹਨਾਂ ਦੇ ਪਰਿਵਾਰ ਵਾਲਿਆਂ ਦੀ ਤਾਂ ਕਹਿ ਲਓ ਬਈ ਜ਼ਿੰਦਗੀ ਦਾ ਲਗਭਗ ਹਨੇਰਾ ਹੀ ਹੋ ਗਿਆ, ਕਿਉਂਕਿ ਉਹਨਾਂ ਦੇ ਬੱਚੇ ਇਸ ਜਹਾਨ ਤੋਂ ਤੁਰ ਗਏ। ਜਦੋਂ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਤਾਂ ਇਹਦੇ 'ਚ ਇੱਕ ਜੀਪ ਜਿਹੜੀ ਆ ਉਹ ਦਿਖਾਈ ਦਿੱਤੀ। ਦੇਖਿਆ ਜਾ ਰਿਹਾ ਵੀ ਇੱਕ ਜੀਪ ਜਿਹੜੀ ਆ ਜਦੋਂ ਉਸ ਰੋਡ ਦੇ ਉੱਤੋਂ ਲੰਘਦੀ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਭਰਿਆ ਸੀਗਾ, ਤਾਂ ਜੀਪ ਦੇ ਲੰਘਣ ਦੇ ਨਾਲ ਜਿਹੜਾ ਵਾ ਉਸ ਬੇਸਮੈਂਟ ਦਾ ਗੇਟ ਟੁੱਟ ਜਾਂਦਾ ਤੇ ਪਾਣੀ ਜਿਹੜਾ ਬਾਹਰ ਰੋਡ ਦੇ ਉੱਤੇ ਸੀਗਾ ਉਹ ਬੇਸਮੈਂਟ 'ਚ ਚਲਾ ਜਾਂਦਾ। ਹੁਣ ਬੇਸਮੈਂਟ ਦੇ ਵਿੱਚ ਜਿੱਥੇ ਇਹ ਬੱਚੇ ਦੱਸਿਆ ਜਾਂਦਾ ਵੀ ਇੱਕ ਲਾਇਬ੍ਰੇਰੀ ਦੇ ਵਿੱਚ ਸੀਗੇ, ਉਸ ਲਾਇਬ੍ਰੇਰੀ ਦੇ ਦਰਵਾਜ਼ੇ ਨੂੰ ਇੱਕ ਬਾਇਓਮੈਟ੍ਰਿਕ ਡੋਰ ਲੱਗਾ ਹੋਇਆ ਸੀ, ਯਾਨੀ ਕਿ ਉਹ ਇਲੈਕਟ੍ਰੋਨਿਕ ਡੋਰ ਸੀਗਾ। ਸ਼ਾਰਟ ਸਰਕਟ ਹੁੰਦਾ, ਡੋਰ ਜਿਹੜਾ ਦਰਵਾਜ਼ਾ ਜਿਹੜਾ ਉਹ ਬੰਦ ਹੋ ਜਾਂਦਾ, ਬੱਚੇ ਨਿਕਲਣ ਦੇ ਵਿੱਚ ਕੁਝ ਤਾਂ ਕਾਮਯਾਬ ਹੋ ਜਾਂਦੇ ਆ, ਪਰ ਇਹ ਤਿੰਨ ਅਭਾਗੇ ਜਿਹੜੇ ਆ ਉੱਥੇ ਫਸ ਜਾਂਦੇ ਆ ਤੇ ਪਾਣੀ ਭਰ ਜਾਂਦਾ, ਜਿਸ ਕਾਰਨ ਇਹਨਾਂ ਦੀ ਜਾਨ ਚਲੀ ਜਾਂਦੀ ਆ। ਹੁਣ ਪੁਲਿਸ ਕੀ ਕਰਦੀ ਆ ਵੀ ਉਸ ਜੀਪ ਦੇ ਡਰਾਈਵਰ ਦੇ ਉੱਤੇ ਇੱਕ ਮੁਕੱਦਮਾ ਦਰਜ ਕਰ ਲੈਂਦੇ ਆ ਵੀ ਇਹ ਉੱਥੋਂ ਲੰਘਿਆ, ਅਗਰ ਇਹ ਉੱਥੋਂ ਨਾ ਲੰਘਦਾ ਉਹ ਗੇਟ ਟੁੱਟਣਾ ਨਹੀਂ ਸੀ, ਗੇਟ ਨਾ ਟੁੱਟਦਾ ਪਾਣੀ ਅੰਦਰ ਜਾਣਾ ਨਹੀਂ ਸੀ ਤੇ ਇਹ ਹਾਦਸਾ ਵਾਪਰਨਾ ਨਹੀਂ ਸੀ। ਜਦੋਂ ਅਦਾਲਤ ਦੇ ਵਿੱਚ ਇਹ ਮੁਕੱਦਮਾ ਚੱਲ ਰਿਹਾ ਸੀ ਤਾਂ ਲੋਕਾਂ ਨੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਕਰਨੀਆਂ ਸ਼ੁਰੂ ਕੀਤੀਆਂ ਵੀ ਭਾਈ ਜਿਹੜੀ ਜੀਪ ਆ, ਗੱਡੀ ਆ, ਬਾਈਕ ਆ, ਉਹਨੇ ਸੜਕ ਤੇ ਹੀ ਚੱਲਣਾ, ਜੇ ਪਾਣੀ ਭਰ ਵੀ ਗਿਆ ਤਾਂ ਉਹ ਬੰਦੇ ਨੇ ਆਪਣੀ ਗੱਡੀ ਰੋਡ ਦੇ ਉੱਤੇ ਛੱਡ ਕੇ ਥੋੜੀ ਚੱਲ ਜਾਣਾ ਵਾ। ਉਹਨੇ ਆਖਰਕਾਰ ਹੌਲੀ ਜਿੱਦਾਂ ਵੀ ਉਹਨੂੰ ਦਾ ਲੱਗੇ ਵੀ ਭਾਵੇਂ ਹੌਲੀ ਹੌਲੀ ਲੈ ਕੇ ਜਾਵੇ ਜਾਂ ਜਿੱਦਾਂ ਵੀ ਉਹਨੇ ਆਪਣੇ ਘਰ ਜਾਂ ਥਾਂ ਟਿਕਾਣੇ ਤੇ ਪਹੁੰਚਣਾ ਹੀ ਆ। ਪਰ ਪੁਲਿਸ ਨੇ ਕੀ ਕੀਤਾ, ਇਸ ਐਸਯੂਵੀ ਡਰਾਈਵਰ ਤੇ, ਇਸ ਜੀਪ ਵਾਲੇ ਜਿਹੜਾ ਡਰਾਈਵਰ ਸੀਗਾ ਮਨੋਜ ਕਥੂਰੀਆ ਜਿਹਦਾ ਨਾਂ, ਇਹਦੇ ਉੱਤੇ ਕੇਸ ਦਰਜ ਕਰ ਲਿਆ ਤੇ ਬਾਅਦ ਚ ਲੋਕਾਂ ਨੇ ਕਮੈਂਟ ਸ਼ੁਰੂ ਕੀਤੇ। ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਆ, ਇੱਕ ਰੇਲ ਗੱਡੀ ਆ, ਮਾਲ ਗੱਡੀ ਆ, ਜਿਹੜੀ ਇੱਕ ਸਟੇਸ਼ਨ ਤੋਂ ਲੰਘ ਰਹੀ ਆ। ਸਟੇਸ਼ਨ ਦੇ ਉੱਤੇ ਲੋਕ ਵੀਡੀਓ ਬਣਾ ਰਹੇ ਆ, ਪਾਣੀ ਪਟੜੀ ਦੇ ਉੱਤੇ ਭਰਿਆ ਪਿਆ ਤੇ ਲੋਕ ਹੁਣ ਮਜ਼ਾ ਲੈ ਰਹੇ ਆ, ਚੁਟਕੀਆਂ ਲੈ ਰਹੇ ਆ ਵੀ ਕੀ ਹੁਣ ਤੁਸੀਂ ਇਸ ਰੇਲ ਇੰਜਨ ਦਾ ਜਿਹੜਾ ਡਰਾਈਵਰ ਆ ਇਹਦੇ ਉੱਤੇ ਪਰਚਾ ਦੇ ਦਿਓਗੇ ਵੀ ਇਹ ਪਟੜੀ ਦੇ ਉੱਤੇ ਗੱਡੀ ਕਿਉਂ ਭਜਾ ਰਿਹਾ, ਇੰਨਾ ਤਾਂ ਪਾਣੀ ਭਰਿਆ ਪਿਆ। ਜੇ ਫਰਜ਼ ਕਰ ਲਓ ਕੋਈ ਹਾਦਸਾ ਵੀ ਵਾਪਰ ਜਾਂਦਾ ਤਾਂ ਇਹਦੇ ਵਿੱਚ ਇਸ ਟ੍ਰੇਨ ਦਾ ਜਿਹੜਾ ਡਰਾਈਵਰ ਆ, ਲੋਕੋ ਪਾਇਲਟ ਆ, ਉਹਦੀ ਕੀ ਗਲਤੀ ਆ? ਲੋਕ ਵੀਡੀਓ ਬਣਾਉਣ ਦੇ ਵਿੱਚ ਬੜੇ ਮਸਰੂਫ ਨੇ ਔਰ ਨਾਲ ਚੁਟਕੀਆਂ ਵੀ ਲੈ ਰਹੇ ਆ ਵੀ ਕਿਤੇ ਦਿੱਲੀ ਪੁਲਿਸ ਭਰਾਵਾ ਇਸ ਗੱਡੀ ਦਾ ਚਲਾਨ ਹੀ ਨਾ ਕਰ ਦੇਵੇ। ਔਰ ਕਈ ਲੋਕ ਲਿਖ ਰਹੇ ਆ ਵੀ ਨਹੀਂ ਨਹੀਂ ਇਹਦਾ ਚਲਾਨ ਨਹੀਂ ਹੋਣਾ ਕਿਉਂਕਿ ਇਹ ਗੱਡੀ ਦਿੱਲੀ ਨਹੀਂ ਜਾ ਰਹੀ। ਸੋ ਕੁੱਲ ਮਿਲਾ ਕੇ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਪਹੁੰਚਿਆ ਉਸ ਐਸਯੂਵੀ ਡਰਾਈਵਰ ਦਾ, ਤਾਂ ਦਿੱਲੀ ਦੀ ਹਾਈ ਕੋਰਟ ਨੇ ਜਿਹੜਾ ਵਾ ਸਰਕਾਰ ਨੇ ਇਹਨਾਂ ਨੂੰ ਫਟਕਾਰ ਲਗਾਈ ਅਦਾਲਤ ਨੇ।
ਉਹ ਕਹਿੰਦੇ ਤੁਸੀਂ ਐਵੇਂ ਫੜ ਫੜ ਕੇ ਇੱਕ ਦੂਜੇ ਦੇ ਪਰਚਾ ਦੇਈ ਜਾਂਦੇ ਹੋ, ਕਹਿੰਦੇ ਸਾਨੂੰ ਤਾਂ ਡਰ ਹੈ ਵੀ ਕਿਤੇ ਤੁਸੀਂ ਪਾਣੀ ਦੇ ਉੱਤੇ ਪਰਚਾ ਨਾ ਦੇ ਦਿਓ ਵੀ ਪਾਣੀ ਕਿਉਂ ਇੱਥੇ ਇਕੱਠਾ ਹੋਇਆ। ਜਦਕਿ ਇਹ ਜ਼ਿੰਮੇਵਾਰੀ ਬਣਦੀ ਸੀਗੀ ਐਮ ਸੀ ਡੀ ਦੀ ਜਾਂ ਦਿੱਲੀ ਸਰਕਾਰ ਦੀ ਜਾਂ ਫਿਰ ਦਿੱਲੀ ਪ੍ਰਸ਼ਾਸਨ ਦੀ ਵੀ ਉਹ ਸਮੇਂ-ਸਮੇਂ ਸਿਰ ਇਹਨੂੰ ਚੈੱਕ ਕਰਦਾ ਵੀ ਮੌਨਸੂਨ ਜਿਹੜਾ ਵਾ ਉਹ ਸ਼ੁਰੂ ਹੋਣ ਵਾਲਾ, ਕੀ ਜਿਹੜੇ ਨਾਲੇ ਆ, ਕੀ ਜਿਹੜਾ ਡਰੇਨੇਜ ਸਿਸਟਮ ਆ, ਇਹ ਬਿਲਕੁਲ ਸਹੀ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਕੰਮ ਕਰ ਰਿਹਾ। ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ। ਹਾਲਾਂਕਿ ਦਿੱਲੀ ਸਰਕਾਰ ਦਾ ਇੱਕ ਵੀਡੀਓ ਜਿਹੜਾ ਉਹ ਕਈ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਹਦੇ ਵਿੱਚ ਕੁਝ ਮਿਨਿਸਟਰਸ ਜਿਹੜੇ ਆ ਉਹ ਦਿੱਲੀ ਸਰਕਾਰ ਦੇ ਵੱਡੇ ਅਫਸਰਾਂ ਦੇ ਨਾਲ ਗੱਲ ਕਰ ਰਹੇ ਆ ਵੀ ਮੌਨਸੂਨ ਆਉਣ ਵਾਲਾ, ਵੀ ਤੁਸੀਂ ਨਾਲਿਆਂ ਦੀ ਸਫਾਈ ਕਰਾ ਦਿਓ। ਪਰ ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹਦੇ ਬਾਰੇ ਕੋਈ ਪੁਸ਼ਟੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਪਰ ਬਹਰਹਾਲ ਇਸ ਰੇਲ ਗੱਡੀ ਦਾ ਵੀਡੀਓ ਜਿਹੜਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਇਰਲ ਹੋ ਰਿਹਾ ਤੇ ਲੋਕ ਚੁਟਕੀਆਂ ਲੈ ਰਹੇ ਆ ਬਈ ਕਿਤੇ ਦਿੱਲੀ ਪੁਲਿਸ ਇਸ ਰੇਲ ਗੱਡੀ ਦਾ ਜਿਹੜਾ ਇੰਜਨ ਦਾ ਡਰਾਈਵਰ ਆ ਕਿਤੇ ਉਹਦਾ ਚਲਾਨ ਨਾ ਕਰ ਦੇਵੇ, ਵੀ ਜਿੱਦਾਂ ਦਿੱਲੀ ਦੇ ਓਲਡ ਰਜਿੰਦਰ ਨਗਰ ਦੇ ਵਿੱਚ ਉਸ ਆਪਣਾ ਜੀਪ ਚਲਾਉਣ ਵਾਲੇ ਦਾ ਚਲਾਨ ਹੋਇਆ ਵੀ ਤੂੰ ਇੱਥੋਂ ਜੀਪ ਲੈ ਕੇ ਲੰਘਿਆ ਤੇ ਇਸੇ ਕਰਕੇ ਉਹ ਗੇਟ ਟੁੱਟਿਆ, ਬੇਸਮੈਂਟ 'ਚ ਪਾਣੀ ਭਰਿਆ ਤੇ ਤਿੰਨ ਬੱਚਿਆਂ ਦੀ ਜਿਹੜੀ ਆ ਉਹ ਜਾਨ ਚਲੀ ਗਈ।
Subscribe to One India channel and never miss an update.